ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਮંત્રી ਪੰਜਾਬ ਸਰਕਾਰ ਪਾਕਿਸਤਾਨ ਸਗੇ ਜੀ ਕੱਲ ਆਪਾ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਟ ਚ ਬੈਠ ਕੇ ਕਸ਼ਤੀ ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫਸੇ ਹੋਏ ਸਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕਰ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਦਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰ ਦਾ ਏਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਦਚ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਾਹਬਾਸ਼ੀ ਸੋਬੀ ਮੌਜੂਦ ਸਨ ਇਸੇ ਟਿੱਕਰਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਬ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹਿਣ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਿਹਾ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ ਟਾਈਲਕ ਕਿ ਉਸ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਲ ਤੱਕ ਕਿ ਸਾਰਾ ਪਾਣੀ ਇਥੋਂ ਅਸੀਂ ਕੱਢ ਲਾਂਗੇ ਮੈਂ ਸੰਗਤਾਂ ਦੇ ਚਹੇ ਵਿੱਚ ਬੇਨਤੀ ਕਰਦਾ ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰੰਗਦੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਅਸੀਂ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸਵਾਓ ਆਪਾਂ ਸੇਵਾ ਆਰੰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਆਰੰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਉਸੇ ਤਰੀਕੇ ਨਾਲ ਸ਼ਾਨਦਾਰ ਤਰੀਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰੀ ਫੇਰ ਸੰਗਤ ਜੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰ ਵਿੱਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤਰਮਾ ਮਰੀਮ ਨਵਾਸ਼ਿਫ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਹਿਬਾਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਅਕਾਕੁਟਾ ਪ੍ਰਾਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ جناب ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਦੀ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਵੇ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣਗੀਆਂ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਸਾਹਿਬ 2 ਲੱਖ ਕਿਊਸੇਕ ਪਾਣੀ ਨੀਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਉਹ ਲਾਂਗਾ ਜਿਹੜਾ 7 ਮਈ ਤੋਂ ਬੰਦ ਹੈ ਤੋਰ ਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੰਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਨ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰਦੇ ਵੱਖ-ਵੱਖ ਕੋਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮ ਲੈਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਪਰਵਾਹਾਂ ਦੇ ਸਿੱਖ ਪ੍ਰਸਤਿਤੀਆਂ ਪ੍ਰਵਾਦੇ ਹਿੰਦੂ ਪ੍ਰਵਾਦੇ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖਤਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਥਾਵਾਂ ਤੋਂ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਥਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਪੁੱਲ ਚੁਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ